ਇੱਕ ਓੰਕਾਰ ਸਤਿਗੁਰੂ ਪ੍ਰਸਾਦ ਪਾਤਸ਼ਾਹ ਦੇ ਸਵੇਂ ਕਬਿਓ ਬਾਜ ਬੇਨਤੀ ਚੋਪਈ ਅਮਰੀ ਕਰੋ ਹਾ ਦੇ ਰਛਾ ਪੂਰਨ ਹੋਇ ਚਿਤ ਕੀ ਇਛਾ ਤਵ ਚਨ ਮਨੈ ਹਮਾਰਾ ਆਪਣਾ ਜਨ ਕਰੋ ਪਰ ਤੇ ਪਾਰ ਅਮਰੇ ਦੁਸ ਬੈ ਤੁਮ ਕਾਉ ਆਪ ਹਰ ਦੇ ਮੋਹਿ ਬਚਾਉ ਸੁਖੀ ਵਸੈ ਮੋਰੋ ਪਰਿਵਾਰ ਸੇਵਕ ਸਿਖ ਸਵੇ ਕਰਤਾਰ ਮੋਰ ਚਣ ਜ ਕਰ ਦੇ ਕਰੀਆ ਸਭੈ ਨ ਕੁਹਾਦ ਸੰਗਰੀਆ ਪੂਰਨ ਹੋਇ ਹਮਾਰੀ ਆਸਾ ਤੋਰ ਪਜਨ ਕਿ ਰਹੇ ਪਿਆਸਾ ਤੁਮੈ ਯਾੜ ਕੇ ਵਰਨਾ ਪਿਆ ਹੂੰ ਜੋ ਵਰਚਾ ਸਤੰਤੇ ਪਾਉ ਸੇਵਕ ਸਿਕ ਹਮਾਰੇ ਤਾਰਿਆ ਚੰਚੂ ਸਤਰ ਹਮਾਰੇ ਮਾਰੀਏ ਆਪ ਹਾ ਦੇ ਮੁਝੇ ਵਰਯੇ ਮਰਨ ਕਾਲ ਕਾ ਤਰਾਸਨ ਵਰਯੇ ਹਉ ਜੋ ਸਦਾ ਹਮਾਰੇ ਪਛਾ ਸ੍ਰੇਸਤ ਜੋ ਕਰੀ ਵਰਚਾ ਰੱਖ ਲੈ ਮੇਰਾ ਰਖਣ ਹਾਰੇ ਸਾਈਂ ਸੰਤ ਸਾਹਿਬ ਪਿਆਰੇ ਧਨ ਬਨ ਦੁਸਤਨ ਕੇ ਹੰਤਾ ਤੁਮਹੋ ਪੂਰੀ ਸਦਾ ਸੁਕੰਤਾ ਕਾਲ ਬੈਵਰ ਮਹਾਵਤਰਾ ਕਾਲ ਪੈ ਸਭ ਜਿਉ ਬਤਰਾ ਕਾਲ ਪੈ ਕਰਿ ਬਿ ਸੰਪ੍ਰਕਾਸ਼ਾ ਸਭ ਕਾ ਕ ਕੀ ਹਤਮਸਾ जमण काल जोगि समकियो वेदरा ब्रह्मा ज्योतियो जमण काल सब लोग सवारो नमस्कार है तए हमारा जमण काल सब जक तपनायो देव दज छने बुजायो आदन ते के अवतार सोई गुरु समझियो हमारा नमस्कार से को हमारी सकल प्रजा ते आप सवारी शिव कण को सुख सुख दियो सतरंग कलम बदकियो कट कट के अंतर की जान भले बरे की पीर पहचान चींटी दे कुत्रया सुल्ला सब पर कृपा दिस कर फूला ਸੰਤਾਂ ਨੂੰ ਭਾਈ ਤੇ ਦੁਖੀ ਸੁਖ ਪਾਈ ਸਾਧਨ ਕੈ ਸੁਖੀ ਏਕ ਏਕੀ ਭੀਰ ਪਛਾਨੈ ਘਟ ਘਟ ਕੇ ਵਡ ਵਡ ਕੀ ਜਾਣੈ ਜਬ ਤਰਾ ਕੇ ਕਰਾ ਕਰਦਾਰਾ ਪਰਜਾ ਤਰਤ ਦਵ ਦੇਹ ਪਾਰਾ ਜਬਾ ਕਰਤ ਕਰਤ ਹੋ ਕਬ ਹੋ ਤੋ ਮੈਂ ਮਿਲਤ ਦੇ ਦਰਸਭ ਹੂੰ ਜਿਤੇ ਬਨ ਸਿਰ ਸਭ ਤਾਰੇ ਆਪੇ ਆਪਣੀ ਭੂਰੀ ਉਚਾਰੇ ਤੁਮ ਸਭੀ ਤੇ ਰਹਤ ਨਿਰਾਣ ਜਾਣਤ ਭੇਦ ਭੇਦੀ ਰਿਆਲਮ രാ ാണ ലபிി നില നാദയ സ് ാമൂട ചർത് േദാ ാ ോപെേണ ാ്ോ ാോകർ പാണ ാ മമ മേക്ക കണ സാന കാർകാചിുതന ഹപെവ, പ പ്ി ു ്ത പരണത്പെ്പെ്ത തത തുമാ കണ ായ ാര കേവ ച പ്തംസച. ਏਕੈ ਰੂਪ ਅਨੂਪ ਸਰੂਪ ਪਾਰੰਗ ਪਿਉ ਰਾਵ ਕਹਿ ਭੂ ਪਾਂਡ ਜੀ ਰਸੇ ਤਰਗੇ ਨਿਰਪੁਰ ਕਾਨ ਬਹੁ ਰਹਿ ਦੇਨੀ ਕਉ ਬੁੜਾ ਜਾਹ ਬੈਠਾ ਕਉ ਸੁਲਪ ਸੰਗਤ ਕੇਠਾ ਸਗਰੀ ਸਿਦ ਗਾਏ ਚੰਬੋ ਆਰ ਜੁਗਾੜ ਸਰੂਪ ਸੰਭ ਅਵਰਚਾ ਮੇਰੀ ਤੁਮ ਕਰੋ ਸੇ ਕੀ ਵਾਰ ਸੇ ਕਿਸ ਮਰੋ ਦੁਸਰ ਤੇੜ ਵਰ ਤੁ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੀਆ ਤੂ ਸਾ ਸਰਨੀ ਪਰੇ ਤਿਨ ਕਾ ਦੁਸੁ ਦੁਖ ਤੋ ਹੋਇ ਮਰੇ ਪਰਖਣ ਪਗ ਭਰੇ ਤੇ ਹਾਰੇ ਤਿਨ ਕੈ ਤੁਮ ਸੰਗਲ ਸਭ ਟਾਰੇ ਜੋ ਕਲ ਕੋਇਕ ਭਾਰਤ ਹੈ ਤਾਂ ਕੇ ਕਾਰ ਨਿਕਟਨੈ ਹੈ ਰੱਛਾ ਹੋਇ ਤੈ ਸੁਭ ਕਾਲਾ ਦੂਸਰੇ ਸ੍ਰੇਧ ਕਾਲਾ ਕਿਰਪਾ ਦਰੇ ਸੰਜਾਇਨੇ ਰਹੋ ਤਾਂ ਕੇ ਤਾਪ ਤੁਨਖ ਮਹਰੋ ਬਰਿਹ ਦੇ ਸੇਦ ਕਰਮੋ ਸੁਭ ਹੋਇ ਦਸ ਸਾਸ ਸਕੇ ਨਾ ਕੋਇ ਇੱਕ ਬਾਰ ਜੇ ਤੁਮ ਹੈ ਸਮਾਰਾ ਕਾਲ ਵਾਸਤੇ ਧਾਇ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰਿ ਦਸ ਸੁਧੋਗ ਤੇ ਰਹਾ ੜਕੇ ਤਮੈ ਸਨਨ ਤੇ ਹਾਰੀ ਆਪ ਹਾਦਲੇ ਹੋ ਬਾਰੇ ਸਰਬਟੋਰ ਮਹੋ ਸੁਹਾਇ ਦਸ ਸੁਧੋਗ ਤੇ ਲਿਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ